ਕੁਛ ਲੈਣ ਗਿਆ ਵੀ ਸਾਡਾ ਕੋਈ ਘਰ ਨਹੀਂ, ਦਰ ਨਹੀਂ, ਅਸੀਂ ਤਾਂ ਬਸ ਰੁਲਦੇ ਫਿਰਦੇ ਹਾਂ। ਉਹ ਕਹਿੰਦੇ, ਕਮਲੀਏ, ਤੂੰ ਸਾਡੇ ਨਾਲ ਚੱਲ, ਨੱਚਣਾ ਕੁੱਦਣਾ, ਮਨ ਕਾ ਚਾਉ, ਸੋਹਣੇ ਕੱਪੜੇ ਪਾਉਣੇ, ਆਰ ਸ਼ਿੰਗਾਰ ਤੈਨੂੰ ਮਤਲਬ ਜਿੰਨੇ ਜਿਹੇ ਜਿਹੇ ਕਹੇ ਉਹੋ ਜਿਹੇ
ਆਰ ਸ਼ਿੰਗਾਰ ਲਾਇਆ ਕਰਾਂਗੇ। ਤਾਂ ਹੁਣ ਉਹਨਾਂ ਦੇ ਜੋ ਚੰਗੇ ਆਰ ਸ਼ਿੰਗਾਰ ਲਾਏ ਗਏ, ਉਹਦੀ ਨੀਤ ਬਦਲ ਗਈ। ਜਦੋਂ ਉਹਦੀ ਨੀਤ ਬਦਲ ਗਈ ਤਾਂ ਉਹਨਾਂ ਨਾਲ ਨਿਕਲ ਗਈ ਉਹ, ਸਾਰਾ ਜਿੰਨਾ ਸਮਾਨ ਸੀ ਉਹਦਾ ਨਾਲ ਹੀ ਲੈ ਕੇ ਉਹਨਾਂ ਨਾਲ ਚਲੀ ਗਈ। ਤੇ ਚਲੀ ਗਈ, ਜਦੋਂ ਵਾਪਸ ਮੁੜ ਕੇ ਆਇਆ, ਉੱਥੇ ਆਉਂਦੇ ਨੂੰ ਉਹਦੇ ਘਰ ਵਾਲੀ ਨੇ ਬੜਾ ਧੋਖਾ ਦਿੱਤਾ, ਵੀ ਬਹੁਤ ਧੋਖਾ ਦਿੱਤਾ। ਚਲੋ ਕਹਿੰਦਾ ਵੀ ਹੁਣ ਮੈਂ ਵਾਪਸ ਵੀ ਨਹੀਂ ਮੁੜ ਸਕਦਾ ਹੈਗਾ। ਉਹ ਅੱਗੇ ਅੱਗੇ ਚੱਲਦਾ ਚੱਲਦਾ ਵੀ ਕਿਸੇ ਰਸਤੇ ਵਿੱਚ ਚਲਿਆ ਗਿਆ। ਤਾਂ ਉੱਥੇ ਜਾ ਕੇ ਸੋਚਣ ਲੱਗਿਆ ਵੀ ਹੁਣ ਮਨਾ ਇੱਥੇ ਕੀ ਖਾਏਂਗਾ ਤੂੰ? ਫਿਰ ਦਿਹਾੜੀ ਲੱਗ ਗਿਆ ਕਰਨ ਕਿਸੇ ਠੇਕੇਦਾਰ ਤੇ, ਕੋਈ ਠੇਕੇਦਾਰ ਦੇ ਜਾ ਕੇ ਨਾਲ ਲੱਗ ਕੇ ਆਪਦਾ ਮਜ਼ਦੂਰ ਬਣ ਗਿਆ। ਤਾਂ ਉਹ ਆਪਦੀ ਠੇਕੇਦਾਰੀ ਕਰਦਾ ਹੁੰਦਾ, ਮਕਾਨ ਪਾਉਣੇ, ਹੋਰ ਕਰਨੇ, ਤੇ ਉਹਨਾਂ ਨਾਲ ਉਹ ਦਿਹਾੜੀ ਕਰਨ ਲੱਗ ਗਿਆ। ਕਿਸੇ ਸ਼ਾਹੂਕਾਰ ਦੇ ਨੇੜੇ ਲੱਗਿਆ, ਕਿਸੇ ਸ਼ਾਹੂਕਾਰ ਦਾ ਨੌਕਰ ਲੱਗ ਗਿਆ। ਉਹਨੂੰ ਕਹਿਣ ਲੱਗਾ ਵੀ ਮੈਨੂੰ ਖਾਣ ਜੋਗਾ ਬਸ ਸਮਾਨ ਦੇ ਦਿਆ ਕਰੀਂ, ਮੈਂ ਆਪਦੇ ਗੁਜ਼ਾਰੇ ਕਰਨੇ ਆ। ਤਾਂ ਉਹਦੇ ਕੰਮ ਕਰਦਾ ਰਿਹਾ ਤੇ ਨਾਲ ਉਸ ਤੋਂ ਕੀ ਹੋਇਆ, ਉਹ ਕੋਈ ਮਜ਼ਲ ਪੈਂਦੀ ਸੀ ਬਹੁਤ ਤਕੜੀ, ਉਹਦੇ ਵਿੱਚ ਜਦ ਮਜ਼ਦੂਰ ਪਣੇ ਦਾ ਕੰਮ ਕਰਨ ਲੱਗ ਗਿਆ ਤੇ ਉੱਥੇ ਇੱਕ ਮਜ਼ਦੂਰ ਦੀ ਉੱਪਰੋਂ ਪੈੜ ਤੋਂ ਗਿਰ ਕੇ ਮੌਤ ਹੋ ਗਈ। ਪੈੜ ਤੋਂ ਨਹੀਂ, ਨਹੀਂ, ਕਿਸੇ ਸ਼ਾਹੂਕਾਰ ਦਾ ਨੌਕਰ ਲੱਗ ਗਿਆ ਤੇ ਉਹ ਉਸ ਦੇ ਵਿੱਚ ਕੀ ਹੋਇਆ, ਤੇ ਉਹ ਸ਼ਾਹੂਕਾਰ ਦੇ ਮੁੰਡੇ ਦਾ ਵਿਆਹ ਆ ਗਿਆ। ਵਿਆਹ ਆ ਗਿਆ ਤੇ ਸ਼ਾਹੂਕਾਰ ਨੇ ਬੜੇ ਗਾਉਣ ਵਜਾਉਣ ਵਾਲੇ ਬੁਲਾਏ ਤੇ ਬੜਾ ਧੂਮ ਧਾਮ ਨਾਲ ਉਹਨੇ ਵਿਆਹ ਕੀਤਾ। ਤੇ ਉਹ ਜਿਹੜੇ ਆਰਕੈਸਟਰਾ ਵਾਲੇ ਬੁਲਾਏ, ਉਹਨਾਂ ਨੂੰ ਬੁਲਾ ਲਿਆ ਜਿਹਦੇ ਵਿੱਚ ਉਹਦੀ ਘਰ ਵਾਲੀ ਸੀ। ਘਰ ਵਾਲੀ ਜਦੋਂ ਮਤਲਬ ਆ ਕੇ ਨੱਚਣ ਟੱਪਣ ਲੱਗੀ ਤਾਂ ਅਖਾੜਾ ਲੱਗ ਗਿਆ ਤੇ ਇਹਨੂੰ ਜਿਹੜੇ ਇਹਦੇ ਨਾਲ ਦੇ ਨੌਕਰ ਸ਼ੌਕਰ ਤੇ ਉਹ ਕਹਿਣ ਲੱਗੇ ਵੀ ਚੱਲ ਵੀ ਪਰਦੇਸੀਆ, ਤੂੰ ਵੀ ਚੱਲ, ਆਪਾਂ ਦੋ ਘੜੀ ਮਨੋਰੰਜਨ ਕਰ ਲਈਏ। ਉਹ ਕਹਿੰਦਾ ਵੀ ਮੇਰਾ ਨਹੀਂ ਚਿੱਤ ਮੰਨਦਾ, ਮੈਂ ਨਹੀਂ ਜਾਂਦਾ। ਉਹਨੂੰ ਚੱਲ ਲੈ ਗਏ ਕਹਿ ਸੁਣ ਕੇ। ਤਾਂ ਹੁਣ ਅਖਾੜਾ ਲੱਗਿਆ ਵਾ, ਆਲੇ ਦੁਆਲੇ ਬੈਠੇ ਨੇ ਦੁਨੀਆ, ਉਹ ਵੀ ਇੱਕ ਪਾਸੇ ਬਹਿ ਗਿਆ ਸਾਹਮਣੇ। ਜਦੋਂ ਉਹ ਨੱਚਣ ਲੱਗੀ ਉਹਦੇ ਘਰ ਵਾਲੀ, ਉਹਨੇ ਸਿਆਣ ਲਿਆ ਵੀ ਮੇਰੇ ਘਰ ਵਾਲਾ ਬੈਠਾ। ਤਾਂ ਉਹਨੇ ਜਦੋਂ ਉਹਨੂੰ ਦੇਖਿਆ ਤਾਂ ਉਹਨੇ ਝੰਗਾੜ ਮਾਰੀ, ਝੰਗਾੜ ਮਾਰ ਕੇ ਗਿਰ ਗਈ।
ਤੇ ਗਿਰੀ ਵੀ ਤੇ ਉਹਨੂੰ ਚੱਕਿਆ ਵੀ ਕੀ ਗੱਲ ਹੋ ਗਈ ਤੈਨੂੰ? ਕਹਿੰਦੀ ਜਿਹੜਾ ਉਹ ਬੰਦਾ ਬੈਠਾ ਵੀ ਉਹਨੇ ਮੇਰਾ ਕਾਲਜਾ ਕੱਢ ਲਿਆ। ਉਹਨੂੰ ਕਹਿਣ ਲੱਗੀ ਉਹਨਾਂ ਨੂੰ। ਉਹਨਾਂ ਨੇ ਭਾਈ ਉਹ ਫੜ ਲਿਆ। ਕਹਿੰਦੇ ਵੀ ਤੈਂ ਸਾਡੀ ਮਤਲਬ ਆਰਕੈਸਟਰਾ ਵਾਲੀ ਲੜਕੀ ਦਾ, ਕੁੜੀ ਦਾ ਕਾਲਜਾ ਕੱਢ ਲਿਆ, ਵੀ ਤੈਂ ਸਾਰਾ ਅਖਾੜਾ ਖਰਾਬ ਕਰਤਾ, ਵਿਆਹ ਖਰਾਬ ਕਰ ਰਿਹਾ ਤੂੰ। ਉਹ ਫਿਰ ਮਤਲਬ ਇਹਦਾ ਕੁੱਟਣ ਮਾਰਨ ਲੱਗੇ, ਕਹਿੰਦਾ ਮੈਨੂੰ ਕੁੱਟੋ ਨਾ, ਮੈਂ ਇਹਦਾ ਕਾਲਜਾ ਦੇ ਦੇਣਾ। ਕਹਿਣ ਲੱਗੇ ਵੀ ਦੇ। ਕਹਿੰਦਾ ਵੀ ਚੰਗਾ ਵੀ ਇੱਕ ਬੇਨਤੀ ਹੈ, ਕਹਿੰਦਾ ਵੀ ਇਹ ਤੋਂ ਇੱਕ ਅਰਦਾਸ ਕਰਾਉਣੀ ਆ, ਵੀ ਇਹ ਤੋਂ ਇੱਕ ਅਰਦਾਸ ਕਰਾ ਦਿਓ ਵੀ ਹੇ ਮਾਲਕਾ, ਹੇ ਪਰਮਾਤਮਾ, ਵੀ ਜਿਹੜੀ ਇਸ ਬੰਦੇ ਦੀ ਉਮਰ ਹੈ ਇਹਨੂੰ ਦਿੱਤੀ ਜਾਵੇ, ਜਿਹੜੀ ਮੇਰੀ ਉਮਰ ਹੈ ਮੈਨੂੰ ਦਿੱਤੀ ਜਾਵੇ, ਵੀ ਫਿਰ ਮੈਂ ਇਹਦਾ ਕਾਲਜਾ ਦੇ ਦੂੰ। ਜਦੋਂ ਉਹਨੂੰ ਉਹ ਤੋਂ ਅਰਦਾਸ ਕਰਾਈ, ਉਹ ਅਰਦਾਸ ਪੁੱਠੀ ਹੋ ਗਈ, ਤਾਂ ਜਿਹੜੀ ਉਹਦੀ ਉਮਰ ਉਹਨੂੰ ਲੱਗੀ ਸੀ, ਉਹ ਵਾਪਸ ਉਹਦੇ ਕੋਲ ਚਲੀ ਗਈ। ਉਹਦੀ ਨਾਲ ਦੀ ਨਾਲ ਬਸ ਮੌਤ ਹੋ ਗਈ। ਉਹ ਕਹਿੰਦਾ ਵੀ ਇਹ ਤਾਂ ਮਰ ਗਈ ਹੁਣ। ਕਹਿੰਦਾ ਵੀ ਇਹਨਾਂ ਨੂੰ ਪੁੱਛੋ ਵੀ ਇਹ ਜਨਾਨੀ ਕਿਹਦੀ ਆ, ਇਹ ਲਿਆਏ ਕਿੱਥੋਂ ਨੇ ਇਹ? ਇਹ ਫਲਾਣੀ ਧਰਮਸ਼ਾਲਾ ਦੇ ਵਿੱਚੋਂ ਲੈ ਕੇ ਆਏ ਨੇ, ਇਹ ਮੇਰੇ ਘਰ ਵਾਲੀ ਸੀ ਤੇ ਵੀ ਇਹਦੀ ਬਲੀ ਚਾੜ੍ਹਨੀ ਸੀ, ਇਹ ਉੱਥੇ ਆ ਕੇ ਮਰ ਗਈ ਸੀ, ਫਿਰ ਮੈਂ ਇਹਨੂੰ ਅੱਧੀ ਉਮਰ ਦੇ ਕੇ ਅੱਗੇ ਲੈ ਕੇ ਆਇਆ ਵੀ ਚਲੋ ਸਾਡਾ ਜੀਵਨ ਬਤੀਤ ਇਕੱਠਿਆਂ ਦਾ ਹੋ ਜੂਗਾ। ਤੇ ਇਹਨੇ ਕਹਿੰਦਾ ਮੇਰੇ ਨਾਲ ਧੋਖਾ ਕੀਤਾ ਵੀ ਇਹ ਮੈਨੂੰ ਛੱਡ ਕੇ ਇਹਨਾਂ ਨਾਲ ਆਰਕੈਸਟਰਾ ਨਾਲ ਰਲ ਗਈ। ਤੇ ਇਸ ਕਰਕੇ ਕਹਿੰਦਾ ਵੀ ਜਿਹੜੀ ਮੇਰੀ ਉਮਰ ਆ, ਇਹ ਤੋਂ ਅਰਦਾਸ ਨਾਲ ਮੇਰੇ ਕੋਲ ਮੇਰੀ ਉਮਰ ਆ ਗਈ, ਇਹਦੀ ਉਮਰ ਤਾਂ ਹੈ ਨਹੀਂ ਸੀ, ਇਹ ਤਾਂ ਕਰਕੇ ਮਰ ਗਈ ਵੀ ਮੈਂ ਇਸ ਕਰਕੇ ਉਹ ਗੱਲ। ਫਿਰ ਉਹ ਤੋਤੇ ਨੇ ਮਤਲਬ ਜਿਹੜੀ ਬਾਤ ਪਾਈ, ਉਹਨੇ ਇਹ ਸਮਝਾਇਆ ਵੀ ਇਸ ਕਰਕੇ ਨਹੀਂ ਮੈਂ ਵਿਆਹ ਕਰਾਉਂਦਾ ਹੈਗਾ, ਵੀ ਦੇਖੋ ਕਿੰਨਾ ਇਸ ਬੰਦੇ ਨੇ ਤਾਂ ਕਿੰਨਾ ਇਹਦੇ ਪਰ ਮਤਲਬ ਖੌਫ ਖਾਧਾ, ਵੀ ਆਪਦਾ ਘਰ ਵੀ ਛੱਡਿਆ ਇਹਦੇ ਪਿੱਛੇ, ਪਰ ਇਹਨੇ ਇਹਨੂੰ ਮਤਲਬ ਛੱਡਣ ਵਾਸਤੇ ਕੋਈ ਇੱਕ ਮਿੰਟ ਵੀ ਨਹੀਂ ਲਾਈ ਹੈਗੀ, ਵੀ ਮੈਂ ਤਾਂ ਕਰਕੇ ਵਿਆਹ ਨਹੀਂ ਕਰਾਉਂਦਾ ਹਾਂ। ਫਿਰ ਉਹ ਮੈਨਾ ਨੂੰ ਪੁੱਛਣ ਲੱਗਿਆ, ਕਹਿੰਦਾ ਵੀ ਤੂੰ ਦੱਸ ਕਾਹਤੇ ਨਹੀਂ ਵਿਆਹ ਕਰਾਉਂਦੀ? ਉਹ ਮੈਨਾ ਨੇ ਫਿਰ ਮਤਲਬ ਆਪਦਾ ਜਵਾਬ ਦਿੱਤਾ। ਉਹ ਕਹਿੰਦੀ ਇੱਕ ਰਾਜੇ ਦੇ ਸੱਤ ਪੁੱਤਰ ਤੇ, ਵੀ ਸੱਤੇ ਪੁੱਤਰ, ਸੱਤੇ ਘੋੜੇ ਉਹਨਾਂ ਕੋਲੇ, ਤਾਂ ਉਹ ਥੋੜ੍ਹੀ ਗਸ਼ਤ ਕਰਦੇ ਹੁੰਦੇ ਤੇ ਸੱਤੇ ਘੋੜਿਆਂ ਦੇ ਉੱਤੇ ਆਪਦਾ ਸ਼ਿਕਾਰ ਖੇਲਿਆ ਕਰਨ ਤੇ ਘੁੰਮਿਆ ਫਿਰਿਆ ਕਰਨ। ਤੇ ਇੱਕ ਦਿਨ ਐਸਾ ਹੋਇਆ ਤਾਂ ਉਹ ਫਿਰਦੇ ਫਿਰਦੇ ਜੀ ਕਿਸੇ ਹੋਰ ਰਿਆਸਤ ਵਿੱਚ ਚਲੇ ਗਏ, ਕਿਸੇ ਜੰਗਲਾਂ ਦੇ ਵਿੱਚ ਚਲੇ ਗਏ। ਉੱਥੇ ਪਰੀਆਂ ਦਾ ਵਾਸਾ ਸੀ। ਤੇ ਪਰੀਆਂ ਦਾ ਜਦੋਂ ਵਾਸਾ ਸੀ, ਪਰੀਆਂ ਨੇ ਦੇਖਿਆ ਵੀ ਬੜੇ ਸੋਹਣੇ ਘੋੜੇ ਆਏ ਨੇ ਤੇ ਬੜੇ ਸੋਹਣੇ ਸੁੰਦਰ ਉੱਪਰ ਜਵਾਨ ਨੇ। ਤੇ ਉਹਨਾਂ ਨੇ, ਉਹ ਪਰੀਆਂ ਨੇ ਸੱਤੇ ਜਣਿਆਂ ਨੂੰ ਕਾਬੂ ਕਰ ਲਿਆ। ਕਾਬੂ ਕਰਕੇ ਉਹ ਆਪਦੇ ਜਿੱਥੇ ਉਹਨਾਂ ਦਾ ਵਾਸਾ ਸੀ ਉੱਥੇ ਲੈ ਗਈਆਂ ਘੇਰ ਕੇ।
ਤਾਂ ਉਹਨਾਂ ਕੋਲ ਐਸੀ ਮਤਲਬ ਕਲਾ ਸੀ, ਉਹਨਾਂ ਦੀ ਖਿੱਚ ਐਸੀ ਸੀ, ਉਹਨਾਂ ਨੇ ਜਾ ਕੇ ਆਪਦੇ ਕਬਜ਼ੇ 'ਚ ਉਹ ਬੰਨ੍ਹ ਲਏ। ਉਹ ਕਹਿਣ ਲੱਗੇ ਵੀ ਤੁਸੀਂ ਇੱਥੇ ਬੈਠੋ, ਅਸੀਂ ਤੁਹਾਨੂੰ ਹੁਣ ਜਾਣ ਨਹੀਂ ਦਿੰਦੀਆਂ। ਉਹ ਕਹਿੰਦੇ ਵੀ ਉਹ ਜਦੋਂ ਸੋਹਣੇ ਲੱਗੇ, ਉਹਨਾਂ ਕੋਲ ਖੁਰਾਕ ਬਹੁਤ ਸੀ, ਉਹਨਾਂ ਕੋਲ ਬੰਦੇ ਆਦਮ ਖਾਣੀਆਂ ਪਰੀਆਂ ਤੀਆਂ ਤੇ ਕੁਛ ਵੀ ਨਹੀਂ ਛੱਡਦੀਆਂ ਤੀਆਂ ਉਹ, ਨਾ ਡੰਗਰ, ਨਾ ਪਸ਼ੂ, ਨਾ ਕੋਈ ਹੋਰ ਚੀਜ਼ ਨਹੀਂ, ਸਭ ਆਦਮ ਖਾਣੀਆਂ ਤੀਆਂ। ਤੇ ਉਹ ਜਿਹੜੀਆਂ ਬਸ ਸੱਤ ਦੀਆਂ ਪਰੀਆਂ, ਸੱਤੇ ਉਹ ਰਾਜੇ ਦੇ ਪੁੱਤਰ ਤੇ, ਉਹਨਾਂ ਨੂੰ ਸੋਹਣੇ ਲੱਗੇ। ਉਹ ਕਹਿੰਦੇ ਵੀ ਤੁਸੀਂ ਇਹਨਾਂ ਇੱਕ ਗੱਲ ਕਰ ਲਓ ਵੀ ਸੱਤੇ ਜਾਣੇ ਸਾਡੇ ਨਾਲ, ਸੱਤੇ ਜਾਣੇ ਵਿਆਹ ਕਰਾ ਦਿਓ। ਉਹਨਾਂ ਨੇ ਸੱਤਾਂ ਨੇ ਸੱਤਾਂ ਨਾਲ ਵਿਆਹ ਕਰਾ ਲਿਆ। ਸੱਤੇ ਜਾਣੀਆਂ ਨੇ ਵਿਆਹ ਕਰਾ ਕੇ ਰਹਿੰਦੇ ਰਹੇ ਤੇ ਉਹ ਆਪਦਾ ਖਾਣਾ ਹੋਰ ਖਾਂਦੀਆਂ ਰਹੀਆਂ ਤੇ ਉਹਨਾਂ ਨੂੰ ਰੱਖਿਆ ਬਹੁਤ ਚਿਰ। ਜਦੋਂ ਉਹਨਾਂ ਨੂੰ ਕਾਫੀ ਦਿਨ ਹੋ ਗਏ ਤਾਂ ਉਹ ਜਿਹੜੀ ਛੋਟੀ ਪਰੀ ਸੀ, ਉਹ ਉਹਨੇ ਵਡਿਆ ਲਈ। ਉਹ ਕਹਿਣ ਲੱਗੇ ਵੀ ਸਾਨੂੰ ਤੁਸੀਂ ਕਾਹਦੇ ਵਾਸਤੇ ਕਾਬੂ ਕੀਤਾ, ਵੀ ਇਹ ਸਾਨੂੰ ਕਿਉਂ ਨਹੀਂ ਜਾਣ ਦਿੰਦੀਆਂ? ਅਸੀਂ ਰਾਜਿਆਂ ਦੇ ਪੁੱਤਰ ਹਾਂ, ਸਾਨੂੰ ਇੰਨਾ ਵੱਸ ਵਿੱਚ ਕਰ ਲਿਆ ਤੁਸੀਂ ਤੇ ਸਾਨੂੰ ਤੁਸੀਂ ਬਾਹਰ ਵੀ ਨਹੀਂ ਨਿਕਲਣ ਦਿੰਦੇ। ਉਹ ਕਹਿੰਦੇ ਤੈਨੂੰ ਐਂ ਪਤਾ ਵੀ ਅਸੀਂ ਹੈ ਕੌਣ? ਅਸੀਂ ਆਦਮ ਖਾਣੇ ਆ, ਵੀ ਅਸੀਂ ਬੰਦਿਆਂ ਨੂੰ ਵੀ ਖਾ ਜਾਂਦੀਆਂ, ਵੀ ਇੱਕ ਅਸੀਂ ਮਨੋਰੰਜਨ ਵਾਸਤੇ ਤੁਹਾਡੇ ਨਾਲ ਵਿਆਹ ਕਰਾ ਲਏ, ਜਿੱਦੇ ਸਾਡਾ ਮਨ ਚਾਹੋ ਉਦੋਂ ਤੁਹਾਨੂੰ ਅਸੀਂ ਖਾ ਜਾਵਾਂਗੇ, ਖਤਮ ਕਰ ਦਾਂਗੇ। ਕਹਿੰਦੇ ਫਿਰ ਸਾਨੂੰ ਵੀ ਤੂੰ, ਉਹਨੇ ਪਿਆਰ ਪਾ ਕੇ